नमस्कार। अगर आप भी चाहते हैं tehelkanews.com के साथ जुड़ना, तो किसी भी तरह की रिश्वतखोरी, भ्रष्टाचार, क्राइम, सभ्याचार से जुड़ी खबरें आप हमें भेज सकते हैं। इसके लिए हमारी ईमेल आईडी है tehelka.tehelka@gmail.com। tehelkanews.com की खास खबरें यहीं पे समाप्त होती हैं। तब तक के लिए पूजा को इजाजत दें। जय हिंद।
ਅੰਮ੍ਰਿਤਸਰ 'ਚ ਅੱਜ ਨਵੇਂ ਸਾਲ ਤੇ ਕਲਾਕਾਰਾਂ ਦੇ talent show ਨੂੰ ਨਿਖਾਰਨ ਦੇ ਮੰਤਵ ਨਾਲ ਇੱਕ program ਸਥਾਨਕ ਸ਼ਕਤੀ ਨਗਰ ਵਿਖੇ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਸੁਰਿੰਦਰ ਫਰਿਸ਼ਤਾ ਉਰਫ ਘੁੱਲੇ ਸ਼ਾਹ ਵਿਸ਼ੇਸ਼ ਤੌਰ ਤੇ ਚੰਦ ਪ੍ਰੋਡਕਸ਼ਨ ਦੇ ਨਾਲ ਪਹੁੰਚੇ। ਇਸ ਮੌਕੇ ਫਰਸਟ, ਸੈਕੰਡ, ਥਰਡ ਆਉਣ ਵਾਲੇ ਵੀ ਵਿਜੇਤਾਵਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਆਏ ਹੋਏ ਪਤਵੰਤਿਆਂ ਨੇ ਆਪਣੀ ਸੁਰੀਲੀ ਆਵਾਜ਼ ਦੇ ਵਿੱਚ ਨਵੇਂ ਸਾਲ ਤੇ ਚਾਰ ਚਾਰ। ਅੰਮ੍ਰਿਤਸਰ ਤੋਂ ਖੁਸ਼ਬੂ ਦੀ ਰਿਪੋਰਟ।
ਸਾਡੇ ਵਿੱਕੀ ਦੱਤਾ ਜੀ, ਜਿਹੜੇ ਸਮਾਜ ਸੇਵਕ ਨੇ ਔਰ ਹਰ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਕਰਦੇ ਨੇ, ਇਹਨਾਂ ਵਾਸਤੇ ਜ਼ੋਰਦਾਰ ਤਾਲੀਆਂ ਵਜਾਓ। ਔਰ ਬਾਕੀ ਸਾਡੇ ਭਾਜੀ ਬਹੁਤ ਵਧੀਆ ਐਂਕਰਿੰਗ ਕਰ ਰਹੇ ਸੀ ਔਰ ਵਾਕਈ ਕਹਿੰਦੇ ਪ੍ਰੈਜ਼ੈਂਸ ਆਫ ਮਾਈਂਡ, ਐਂਕਰਿੰਗ ਬਹੁਤ ਔਖੀ ਹੈ ਕਰਨੀ, ਪਰ ਜਿਹੜੇ ਗਾਇਕ ਨੇ ਉਹਨਾਂ ਵੀ ਕਮਾਲ ਕਰਤੀ ਹੈ। ਬਾਕੀ ਮੈਂ ਜਿਹੜੇ ਅੱਜ ਵਿਨਰ ਆਏ ਨੇ, ਅਨੁਰਾਧਾ ਜੀ ਔਰ ਉਹਨਾਂ ਦੇ ਨਾਲ ਹੋਰ ਇੱਕ ਛੋਟਾ ਬੱਚਾ ਵੀ ਹੈ, ਜਿਨ੍ਹਾਂ ਨੂੰ ਇਹ ਅਵਾਰਡ ਮਿਲਿਆ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ। ਕੋਈ ਵੀ ਚੀਜ਼ ਹੈ, ਚਾਹੇ ਬਿਜ਼ਨਸ ਕਰਦੇ ਹੋ, ਚਾਹੇ ਕਲਾਕਾਰੀ ਹੈ, ਚਾਹੇ ਪੜ੍ਹਾਈ ਹੈ, ਮਿਹਨਤ ਤੋਂ ਬਗੈਰ ਕੁਛ ਨਹੀਂ। ਕਹਿੰਦੇ, जो सफ़र इख्तियार करते हैं, वही मंजिलों को पार करते हैं। एक बार चलने का हौसला तो रखिए, ऐसे मुसाफिरों का रास्ते भी इंतजार करते हैं। ਜ਼ਿੰਦਗੀ 'ਚ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ, ਕੋਸ਼ਿਸ਼ ਤੋਂ ਬਗੈਰ ਕੁਛ ਨਹੀਂ। ਫਲ ਦੀ ਇੱਛਾ ਉਹ ਨਹੀਂ ਰੱਖਣੀ ਚਾਹੀਦੀ, ਉਹ ਉਹਦੀ ਮਰਜ਼ੀ ਹੈ। ਕਹਿੰਦੇ, ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ। मंजिल मिले या ना मिले, मंजिल मिले या ना मिले, ये अलग बात है, मैं कोशिश भी ना करूं, ये गलत बात है। ਜ਼ਿੰਦਗੀ 'ਚ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ, ਕਾਮਯਾਬੀਆਂ ਤੁਹਾਡੇ ਆਪੇ ਕਦਮ ਚੁੰਮਣਗੀਆਂ। ਬਾਕੀ ਮੈਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ। ਨਵਾਂ ਸਾਲ ਤੁਹਾਡੇ ਸਾਰਿਆਂ ਵਾਸਤੇ ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ, ਮੁਲਾਕਾਤਾਂ ਮਹਿਫਲਾਂ 'ਚ ਤਬਦੀਲ ਹੁੰਦੀਆਂ ਰਹਿਣ, ਕਾਮਯਾਬੀਆਂ ਹਰ ਚੰਨ ਤੁਹਾਡੇ ਕਦਮ ਚੁੰਮਣ ਔਰ ਤੁਸੀਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ।
ਔਰ ਕਹਿੰਦੇ ਨੇ, ਵਿਅਸਤ ਰਵੋ, ਸਵਸਥ ਰਵੋ, ਮਸਤ ਰਵੋ, ਹੱਸਦੇ ਰਵੋ, ਵਸਦੇ ਰਹੋ। Happy New Year.
ਤੋਂ ਪਹਿਲਾਂ ਮੈਂ ਆਏ ਸਾਰੇ ਪ੍ਰੈਸ ਮੀਡੀਆ ਦਾ ਧੰਨਵਾਦ ਕਰਦਾ, ਤੜਕਾ, ਫਾਸਟਵੇ, ਹੈਡਲਾਈਨ, ਔਰ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਸਾਰੇ ਪੱਤਰਕਾਰਾਂ ਦਾ, ਕਿਉਂਕਿ ਇੱਕ ਤੁਸੀਂ ਹਰ ਥਾਂ ਤੇ ਜਾ ਜਾ ਕੇ ਆਪਣਾ ਕੀਮਤੀ ਸਮਾਂ ਕੱਢ ਕੇ ਹਰ ਇੱਕ ਦੀ ਵਾਈਟ ਕਰਦੇ ਹੋ ਔਰ ਉਸ ਚੀਜ਼ ਨੂੰ ਹਮੇਸ਼ਾ ਹੀ ਬਾਹਰ ਲੈ ਕੇ ਆਉਂਦੇ ਹੋ ਪਬਲਿਕ ਦੇ ਸਾਹਮਣੇ। ਸਭ ਤੋਂ ਪਹਿਲੇ ਮੀਡੀਆ ਦਾ ਧੰਨਵਾਦ। ਔਰ ਅੱਜ ਇੱਕ ਆਪ ਆਈ ਬਹਾਰ ਆਏ program ਕਰਾਇਆ ਗਿਆ, ਜੋ ਕਿ ਕਪਿਲ ਮਹਾਜਨ ਜੀ ਵੱਲੋਂ ਹੈ, ਸ਼ਕਤੀ ਨਗਰ ਸਪਾਈਸੀ ਹੱਟ ਵਿੱਚ। ਔਰ ਸਾਡੇ ਅੱਜ ਦੇ ਮੁੱਖ ਚੀਫ ਗੈਸਟ ਘੁੱਲੇ ਸ਼ਾਹ ਜੀ ਉਰਫ ਸੁਰਿੰਦਰ ਫਰਿਸ਼ਤਾ ਜੀ, ਔਰ ਮੈਂ ਤੁਹਾਡਾ ਆਪਣਾ ਚਾਂਦ ਸਟਾਰ ਫਿਲਮ ਪ੍ਰੋਡਕਸ਼ਨ ਤੋਂ ਵੀਡੀਓ ਡਾਇਰੈਕਟਰ। ਔਰ ਸਾਡੀ ਪ੍ਰੋਡਕਸ਼ਨ ਵੱਲੋਂ ਇੱਕ ਦੱਸਿਆ ਗਿਆ ਸੀ ਪਿਛਲੇ ਵਾਰ ਜਿਹੜਾ show ਕਰਾਇਆ ਗਿਆ ਸੀ ਪੰਜਾਬ ਕੰਪਨੀ ਬਾਗ ਦੇ ਅੰਦਰ ਸਰਵਿਸ ਕਲੱਬ ਦੇ ਸਾਹਮਣੇ ਅੰਮ੍ਰਿਤਸਰ ਕਲੱਬ, ਤੇ ਉੱਥੇ ਵੀ ਇੱਕ program ਕਰਾਇਆ ਗਿਆ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਜਿਹੜਾ ਫਸਟ, ਸੈਕਿੰਡ, ਥਰਡ ਆਏਗਾ ਆਪ ਆਈ ਬਹਾਰ ਆਈ program ਦੇ ਵਿੱਚੋਂ, ਤੇ ਉਸ ਨੂੰ ਅਸੀਂ ਫਸਟ, ਸੈਕਿੰਡ, ਥਰਡ ਦੇ ਕੇ ਸਨਮਾਨਿਤ ਕਰਾਂਗੇ, ਕੋਈ ਸ਼ੀਲਡਾਂ, ਗਿਫਟ। ਤੇ ਅੱਜ ਉਹ ਸਮਾਂ ਆਇਆ ਔਰ ਜਿਹਦੇ ਵਿੱਚ ਸਾਡੇ ਵਿੱਚ ਸਭ ਤੋਂ ਫਸਟ ਨੰਬਰ ਦੇ ਵਿੱਚ ਅਨੂ ਜੀ ਆਏ ਆ ਔਰ ਸੈਕਿੰਡ ਦੇ ਵਿੱਚ ਕਿਹੜੇ ਸੀ? ਸਟਾਪ ਕਰੀਂ ਥੋੜਾ, ਸਟਾਪ ਕਰੀਂ।
ਕਿਸ ਤਰ੍ਹਾਂ ਦਾ ਨਿਊ ਇਅਰ ਦਾ ਵੀ program ਅੱਜ
ਸਟਾਪ ਕਰ ਹੋ ਜਾਂਦਾ ਨਾ? ਹਾਂਜੀ।
ਸੈਲੀਬ੍ਰੇਟ
ਚਲੋ ਠੀਕ ਹੈ।
New Year ਦਾ।
ਹਾਂਜੀ, ਤੇ ਥਰਡ ਦੇ ਵਿੱਚ ਦਿਲਸ਼ੁਮਾਰ ਜੀ ਆ, ਤੇ ਬਹੁਤ ਵਧੀਆ ਇਹਨਾਂ ਨੇ ਜੋ ਸਿੰਗਿੰਗ ਕੀਤੀ ਸੀ, ਉਹਦਾ ਹੁੰਗਾਰਾ ਆਇਆ ਔਰ ਪਬਲਿਕ ਦੇ ਵਿੱਚੋਂ ਸਭ ਤੋਂ ਵੱਧ VOTING ਪਈ ਇਹਨਾਂ ਨੂੰ। ਔਰ ਇਸ ਖੁਸ਼ੀ ਦੇ ਉੱਤੇ ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਔਰ ਕਪਿਲ ਮਹਾਜਨ ਜੀ ਨੂੰ ਵੀ ਬਹੁਤ ਬਹੁਤ ਸਾਰਾ, ਜੋ ਅਰੇਂਜਮੈਂਟ ਕਰਦੇ ਆ, ਬਹੁਤ ਵਧੀਆ ਕਰਦੇ ਆ। ਇਹੋ ਜਿਹੇ ਉਪਰਾਲੇ ਜੇ ਇਹੋ ਜਿਹੇ ਇਵੈਂਟ ਨਾ ਕਰਾਉਣ ਤੇ ਜਿਹੜੇ ਸਾਡੇ ਸਮਾਜ ਦੇ ਵਿੱਚ ਬਹੁਤ ਅੱਛੇ ਜਿਹੜੇ ਸਰੋਤੇ ਸੁਣਨ ਵਾਲੇ ਆ ਔਰ ਜਿਨ੍ਹਾਂ ਨੂੰ ਅਸੀਂ ਸੁਣਨਾ ਆ ਸਿੰਗਿੰਗ, ਉਹ ਇਹੋ ਜਿਹੇ talent ਜਿਹੜੇ ਉਹ ਦੱਬੇ ਰਹਿੰਦੇ ਆ। ਤਾਂ ਮੈਂ ਇੰਨਾ ਹੀ ਕਹਿੰਦੇ, thank you.
ਕੀ ਇਦਾਂ ਦੇ program ਅੱਗੋਂ ਵੀ ਕਰਾਏ ਜਾਣਗੇ, ਜਿਹੜੇ talent ਦੱਬੇ ਜਾਂਦੇ ਆ, ਜਿਨ੍ਹਾਂ ਦੇ ਤੁਸੀਂ program ਕਰਾਉਂਦੇ ਹੋ, ਕੀ ਇਦਾਂ ਦੇ program ਫਿਰ ਅੱਗੋਂ ਜਾਰੀ ਰਹਿਣਗੇ?
ਜੀ, ਚਾਂਦ ਸਟਾਰ ਫਿਲਮ ਪ੍ਰੋਡਕਸ਼ਨ ਦਾ ਇੱਕ ਹੀ ਮਿਸ਼ਨ ਹੈ ਕਿ ਉਹ ਜਿਹੜਾ ਜਿਨ੍ਹਾਂ ਦੇ ਅੰਦਰ talent ਆ, ਜਿਨ੍ਹਾਂ ਨੂੰ ਕੋਈ ਮੌਕਾ ਨਹੀਂ ਮਿਲਦਾ, you are most welcome any time. ਜਿਸ ਬੱਚੇ ਕੋ ਕੋਈ ਪੈਸੇ ਦੀ ਪ੍ਰੋਬਲਮ ਹੈ, ਉਹ ਸਿੰਗਿੰਗ ਦੀ ਆਡੀਓ ਨਹੀਂ ਕਰ ਸਕਦਾ, ਜਿਸ ਬੰਦੇ ਕੋ ਕੋਈ ਵੀਡੀਓ ਦਾ ਖਰਚ ਨਹੀਂ ਹੈਗਾ, ਚਾਂਦ ਸਟਾਰ ਫਿਲਮ ਪ੍ਰੋਡਕਸ਼ਨ ਵੱਲੋਂ ਆਡੀਓ, ਵੀਡੀਓ ਰਿਲੀਜ਼ਿੰਗ ਬਿਲਕੁਲ ਫ੍ਰੀ ਆ। ਤੇ ਕੋਈ ਵੀ ਮਾਤੜ ਸਾਥੀ ਜਿਹੜਾ ਇਸ ਸ਼ੌਂਕ ਦਾ ਰੱਖਣਾ ਚਾਹੁੰਦਾ ਲੇਕਿਨ ਉਹ ਪੂਰਾ ਨਹੀਂ ਹੋ ਰਿਹਾ, ਤੇ ਮੈਂ ਉਹਨਾਂ ਦੀ ਪੂਰੀ ਪੂਰੀ ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ ਪੂਰੀ ਹੈਲਪ ਹੋਏਗੀ ਜੀ।
ਔਰ ਨਵੇਂ ਸਾਲ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਔਰ ਜਿਨ੍ਹਾਂ ਜਿਨ੍ਹਾਂ ਬੱਚਿਆਂ ਦੇ talent ਹੈਗਾ, singing, modelling, dance, acting, Urban Heart ਦੇ ਅੰਦਰ ਇੱਕ ਛੋਟਾ ਜਿਹਾ ਬੈਨਰ ਲੱਗਾ ਆ, ਜਿਹੜਾ ਕਿ ਸਿਰਫ ਤੁਹਾਡੇ ਸਾਰਿਆਂ ਲੋਕਾਂ ਲਈ ਆ। ਉੱਥੇ ਆਪਣਾ ਆਡੀਓ ਵੀਡੀਓ ਦਾ ਦੱਸੋ, ਆਪਣਾ ਆਰਟ ਦੱਸੋ ਤੇ ਅਸੀਂ ਉਹਨਾਂ ਦੇ ਲਈ ਨਾਲ ਆ। ਔਰ 7 ਤਰੀਕ ਨੂੰ ਇੱਕ ਹੋਰ ਇਵੈਂਟ ਹੋਰ ਜਾ ਰਿਹਾ, ਜਿਹੜਾ ਕਿ ਕਮਾਨਾ ਹੋਟਲ ਦੇ ਵਿੱਚ ਆ। ਤੇ ਮੈਂ ਚਾਹਾਂਗਾ ਕਿ ਇਸੇ ਤਰ੍ਹਾਂ ਹੀ ਫਸਟ, ਸੈਕਿੰਡ, ਥਰਡ ਉੱਥੇ ਵੀ ਹੋਏਗਾ ਤੇ ਆਪਣੇ ਕਲਾਕਾਰੀ ਦਾ ਜ਼ੋਰ ਦਿਖਾਓ।
ਕੀ ਪੁੱਛਣਾ ਚਾਹੁੰਦੇ ਹੋ ਨਵੇਂ ਸਾਲ ਦੇ ਬਾਰੇ?
ਕਿੱਦਾਂ ਦਾ ਲੱਗ ਰਿਹਾ ਸਰ?
ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਸੁਰਿੰਦਰ ਫਰਿਸ਼ਤਾ ਘੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਪਾਈਸੀ ਹੱਟ 'ਚ ਇੱਕ ਬੜਾ ਵਧੀਆ program ਰੱਖਿਆ ਗਿਆ। ਚਾਂਦ ਸਟਾਰ ਦਾ ਮੈਂ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਦੀ ਬਦੌਲਤ ਅੱਜ ਇੱਥੇ ਮਹਿਮਾਨਾਂ ਦਾ ਬੜਾ ਵਧੀਆ program ਸੀ, ਸਿੰਗਰਸ ਆਏ ਸੀ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਔਰ ਪਹਿਲੇ ਇਹ ਕੰਪੀਟੀਸ਼ਨ ਹੋ ਚੁੱਕਾ ਸੀ, ਅੱਜ ਉਹਨਾਂ ਨੂੰ ਜਿਹੜੇ ਵਿਨਰ ਆਏ ਨੇ ਉਹਨਾਂ ਨੂੰ ਅਵਾਰਡ ਦੇਣ ਦਾ ਫੰਕਸ਼ਨ ਸੀ। ਔਰ ਪਹਿਲੇ ਨੰਬਰ ਤੇ ਅਨੁਰਾਧਾ ਜੀ ਆਏ, ਉਹਨਾਂ ਨੂੰ ਅਵਾਰਡ ਮਿਲਿਆ, ਸਰਟੀਫਿਕੇਟ ਮਿਲਿਆ, ਨਾਲ ਕੱਪ ਮਿਲਿਆ। ਔਰ ਸੈਕਿੰਡ ਰਕੇਸ਼ ਅਰੋੜਾ ਜੀ, ਔਰ ਉਹਨਾਂ ਨੂੰ ਵੀ ਉਹਨਾਂ ਦੇ ਮੁਤਾਬਿਕ ਇਹ ਅਵਾਰਡ ਦਿੱਤਾ ਗਿਆ। ਔਰ ਥਰਡ ਤੇ ਆਏ ਸੀ ਆਪਣਾ ਇੱਕ ਛੋਟਾ ਜਿਹਾ ਬੱਚਾ ਦਿਲ ਸ਼ੁਮਾਰ। ਬਹੁਤ ਹੀ ਵਧੀਆ ਇਹ program ਹੈ ਔਰ ਮਜ਼ਾ ਆ ਗਿਆ ਵਾਕਈ। ਲੋਕ ਜਿੰਨੇ ਵੀ ਸ਼ੌਕੀਆ ਕਲਾਕਾਰ ਸੀ, ਉਹ ਅੱਜ ਪ੍ਰੋਫੈਸ਼ਨ 'ਚ ਆ ਰਹੇ ਨੇ, ਕਿਉਂਕਿ ਕਹਿੰਦੇ ਨੇ ਕਲਾਕਾਰ ਆਪਣੇ ਆਪ ਨੂੰ ਕਲਾਕਾਰ ਕਹੇ, ਕਲਾਕਾਰ ਨਹੀਂ ਹੁੰਦਾ। ਕਲਾਕਾਰ ਉਹ ਹੁੰਦਾ ਜਿਹਨੂੰ ਦਰਸ਼ਕ ਕਲਾਕਾਰ ਬਣਾਉਂਦੇ ਨੇ। ਦਰਸ਼ਕਾਂ ਦੇ ਬਣਾਏ ਹੋਏ ਕਲਾਕਾਰ ਅੱਗੇ ਆ ਰਹੇ ਨੇ ਔਰ ਇਹਨਾਂ ਵਿੱਚੋਂ ਕਈ ਫਿਲਮਾਂ 'ਚ ਵੀ ਗਾਉਣਗੇ, ਮੈਨੂੰ ਪੂਰੀ ਉਮੀਦ ਹੈ। ਮੈਂ ਇੱਥੇ ਆ ਕੇ ਸੁਣਿਆ ਹੈ। ਔਰ ਕਹਿੰਦੇ ਨੇ ਪ੍ਰੋਫੈਸ਼ਨਲ ਕਲਾਕਾਰ ਜਿਹੜਾ ਹੁੰਦਾ ਨਾ, ਉਹ ਰਿਆਜ਼ ਕਰਦਾ ਹੈ, ਆਪਣਾ ਪੈਸਾ ਲਾਉਂਦਾ ਹੈ, ਫਿਰ ਉਹਦਾ ਨਾਮ ਬਣਦਾ ਹੈ। ਲੇਕਿਨ ਇਹ ਸਿਸਟਮ ਇਹੋ ਜਿਹਾ ਹੈ, ਬੰਦਾ talent ਹੋਣਾ ਚਾਹੀਦਾ, ਜਿਹ 'ਚ talent ਹੈਗਾ ਉਹਨੇ ਅੱਗੇ ਆਉਣਾ ਹੀ ਆਉਣਾ ਹੈ। ਔਰ ਜਿੰਨੇ ਵੀ ਮੈਂ ਸਿੰਗਰ ਸੁਣੇ ਨੇ, ਉਹਨਾਂ 'ਚ talent ਸੀ। ਔਰ ਵਾਕਈ ਆਉਣ ਵਾਲੇ ਸਮੇਂ 'ਚ ਸੰਨ ਜਿਹੜਾ ਅੱਗੋਂ ਆ ਰਿਹਾ 2024, ਇਹ 'ਚ ਕਾਮਯਾਬੀ ਹਾਸਲ ਕਰਨਗੇ। ਇੱਕ ਵਾਰ ਫਿਰ ਮੈਂ ਚਾਂਦ ਸਟਾਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ 2023 ਸੰਨ ਬੀਤ ਗਿਆ, ਅੱਜ 31 ਦਸੰਬਰ ਦਾ ਇਹ program ਰੱਖਿਆ। ਔਰ ਮੈਂ ਆਉਣ ਵਾਲੇ ਸਾਲ 'ਚ ਜਿਹੜੇ ਸਭ ਨੂੰ ਵਧਾਈ ਦਿੰਦਾ। ਕਹਿੰਦੇ ਨੇ ਆਉਣ ਵਾਲਾ ਸਾਲ, ਨਵਾਂ ਸਾਲ ਯਾਨੀ ਸੰਨ 2024 ਤੁਹਾਡੇ ਸਾਰਿਆਂ ਵਾਸਤੇ ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ, ਮੁਲਾਕਾਤਾਂ ਮਹਿਫਲਾਂ 'ਚ ਤਬਦੀਲ ਹੁੰਦੀਆਂ ਰਹਿਣ, ਕਾਮਯਾਬੀਆਂ ਹਰ ਵੇਲੇ ਤੁਹਾਡੇ ਕਦਮ ਚੁੰਮਣ, ਤੁਸੀਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ। ਉਸ ਪਰਮਾਤਮਾ ਅੱਗੇ, ਉਸ ਵਾਹਿਗੁਰੂ ਅੱਗੇ ਇਹੋ ਹੀ ਅਰਦਾਸ ਕਰਦਾ, ਸਵਸਥ ਰਵੋ, ਵਿਅਸਤ ਰਵੋ, ਮਸਤ ਰਵੋ, ਹੱਸਦੇ ਰਵੋ, ਵਸਦੇ ਰਵੋ। Happy New Year.